ਉਦ ਵਿੱਚ ਹੌਲਦਾਰ ਦੀ ਪੋਸਟ ਤੇ ਆ ਤੇ ਮੈਂ ਐਮਪੀ ਵਿੱਚ ਸਾਗਰ ਮੇਰੀ ਡਿਊਟੀ ਹੈ ਤੇ ਮੇਰੇ ਮੈਸੇਜ ਕਿਤੇ ਗਏ ਹੋਏ ਸੀ ਮਾਈਕ ਆਪਣੇ ਤੇ ਪਿੱਛੋਂ ਇਹ ਮਤਲਬ ਹੱਸਦਾ ਹੋਇਆ ਜਿਹੜਾ ਮੇਰੇ ਬੱਚੇ ਦੋਨੋਂ ਸਾਇੰਸ ਸਕੂਲ ਕੋਪੂਤਲਾ ਚ ਪੜਦੇ ਆ ਇੱਥੇ ਮੇਰੀ ਮੈਸੇਜ ਤੇ ਮੇਰੀ ਛੋਟੀ ਬੇਟੀ ਔਰ ਮੇਰੇ ਮਦਰ ਰਹਿੰਦੇ ਮੇਰੇ ਮਦਰ ਮਤਲਬ ਦੂਸਰੇ ਘਰ ਚਲੇ ਗਏ ਮੇਰਾ ਬ੍ਰਦਰ ਅਸੀਂ ਦੋਨੋਂ ਇੱਕ ਹੀ ਘੰਟੇ ਦੇ ਵਿਚਾਂ ਦੋਨੋਂ ਕਬਜੀ ਆ ਤੇ ਮਗਰੋਂ ਮਤਲਬ ਰਾਤ ਨੂੰ ਇਹ ਕਰਵਾਈ ਹੋਈ ਚੋਰਾ ਪਿੰਡ ਮੀਕੇ ਆ ਜੀ ਜ਼ਿਲ੍ਹਾ ਗੁਰਦਾਸਪੁਰ ਤਸੀਲ ਬਟਾਲਾ ਤਾਣਾ ਕਮਾਨਾ ਜੀ ਤੇ ਮੈਂ ਜਦੋਂ ਮੇਰੇ ਮੈਸੇਜ ਨੇ ਮੈਨੂੰ ਇਨਫੋ ਕੀਤਾ ਕਿ ਮਤਲਬ ਆਹ ਕਾਰਵਾਈ ਹੋ ਗਈ ਘਰੇ ਚੋਰੀ ਦੀ ਵਾਰਦਾਤ ਹੋ ਗਈ ਆ ਤੇ ਮੈਂ ਆਪਣੇ ਡਿਪਾਰਟਮੈਂਟ ਤੋਂ ਛੁੱਟੀ ਲੈ ਕੇ ਆਪਣੇ ਘਰ ਆਇਆ ਪੁਲਿਸ ਕੰਪਲੇਂਟ ਕੀਤੀ ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ ਕਿੰਨੀ ਕੀ ਚੋਰੀ ਹੋਈ ਦੱਸੀ ਕਿ ਚੋਰੀ तकरीबन 2.5 2.5 ਟੋਲੇ ਸੋਨਾ ਇੱਕ ਬੱਚੇ ਦਾ ਲੈਪਟਾਪ ਵੀ ਤੇ ਮਤਲਬ ਇੱਕ ਇਨਵਰਟਰ ਬੈਟਰਾ ਬਾਕੀ ਇਥੋਂ ਤੱਕ ਘਰੋਂ ਦਾਣੇ ਵੀ ਚੋਕੇ ਲੈ ਗਏ لیکن کوئی ایتھے میرے ਨਾਲ کوئی میری हेल्प ਨਹੀਂ ہوئی مطلب پولیس ਪ੍ਰਸ਼ਾਸਨ ਵੱਲੋਂ ਕੋਈ ਮੈਨੂੰ ਨਿਆਂ ਨਹੀਂ ਦਿਵਾਇਆ ਗਿਆ ਤੇ ਮੈਂ ਇਹ ਚਾਹੁੰਦਾ ਕਿ ਜਲਦ ਤੋਂ ਜਲਦ پولیس ਪ੍ਰਸ਼ਾਸਨ ਜਿਹੜਾ ਜਾਗੇ ਤੇ ਆਪਣਾ ਕਾਰਵਾਈ ਕਰੇ ਔਰ ਉਹ ਜੋ ਲਟੇਰੇ ਉਹਨਾਂ ਨੂੰ ਫੜ ਕੇ ਸਭ ਤੋਂ ਸਤ ਸਜ਼ਾ ਦਿੱਤੀ ਜਾਵੇ ਬਾਕੀ ਮੈਂ ਫੌਜ ਦੇ ਵਿੱਚ ਰਹਿ ਕੇ ਸਰਾਦੀ ਰੱਖਿਆ ਕਰ ਰਹੇ ਅਸੀਂ ਫੌਜੀ ਜਵਾਨ ਦੋਨੇ ਬ੍ਰਦਰ ਫਾਦਰ ਸਾਡੇ ਐਕਸਪਾਇਰ ਹੋ ਚੁੱਕੇ ਨੇ ਤੇ ਮਤਲਬ ਅਸੀਂ ਜਿਹੜਾ ਆਪਣਾ ਪਰਿਵਾਰ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਮਤਲਬ ਛੱਡਿਆ ਹੋਇਆ ਕਿ ਚਲੋ ਸਾਡੇ ਘਰ ਪਰਿਵਾਰ ਸੇਫ ਆ ਚਲੋ ਸਾਡੀ ਪੰਜਾਬ ਪੁਲਿਸ ਸਾਡੇ ਘਰ ਸੇਫ ਆ ਲੇਕਿਨ ਮਤਲਬ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਕਿ ਸਾਡਾ ਘਰ ਸੇਫ ਨਹੀਂ ਆ ਇਸ ਕਰਕੇ ਮੈਂ ਅਗਰ ਮੈਨੂੰ ਇਨਸਾਫ ਨਹੀਂ ਮਿਲਿਆ ਤੇ ਮੈਂ ਆਪਣੀ ਡਿਊਟੀ ਤੋਂ ਰਜਾਈਨ ਕਰ ਤਾ ਕਿ ਆਪਣਾ ਮੈਂ ਨੌਕਰੀ ਜਿਹੜੀ ਨਹੀਂ ਕਰਨੀ ਚਾਹੁੰਦਾ ਗੱਲਬਾਤ ਵੀਰ ਜੀ ਇਹ ਹੋਈ ਆ ਕਿ ਮੇਰੀ ਨੌ ਆਪਣੇ ਪੇਕੇ ਗਈ ਆ 4:30 ਵਜੇ ਵਾਲੀ ਬੱਸੇ ਮੈਂ ਆਪ ਚੜਾ ਕੇ ਗਈ ਆ ਤੇ ਰਾਤ ਮੈਂ ਕੁੱਤਾ ਰੱਖਿਆ ਰਾਤ ਮੈਂ ਦੇਖ ਕੇ ਗਈ 8:00 7 8 ਕ ਦਾ ਟਾਈਮ ਹੀ ਉਦੋਂ ਮੈਂ ਦੇਖ ਕੇ ਗਈ ਜਿੰਦਾ ਲੱਗਾ ਸੀਗਾ ਤੇ ਸਵੇਰ ਨੂੰ ਮੀਂਹ ਆ ਗਿਆ ਤਾਂ ਮੀਂਹ ਦਾ ਕਾਰਨ ਮੈਂ ਲੇਟ ਆਈ ਰੋਟੀ ਪਾਵਾਂ ਰੋਟੀ ਪਾਉਣ ਆਈਆਂ ਤੇ ਜਦੋਂ ਮੈਂ ਰੋਟੀ ਲੈ ਕੇ ਬਾਹਰ ਖਲੋਤੀ ਆ ਮੈਂ ਚਾਬੀ ਹੱਥ 'ਚ ਫੜੀ ਆ ਵੀ ਮੈਂ ਤਾਲਾ ਖੋਲਦੀ ਆ ਤਾਲਾ ਦੇ ਉਦੋਂ ਹੀ ਹਨੀ ਤੋੜਤਾ ਫਿਰ ਦੁਕਾਨਦਾਰ ਨੂੰ ਲੱਗ ਪੁੱਛਿਆ ਵੀ ਜਦੋਂ ਤੁਸੀਂ ਦੁਕਾਨ ਤੇ ਆਏ ਭਲਾ ਤਾਲਾ ਲੱਗਾ ਸੀਗਾ ਕਹਿੰਦੇ ਵੀ ਮੈਂ ਵੇਖਿਆ ਨਹੀਂਗਾ ਮੈਂ ਜਦੋਂ ਅਗਲਾ ਬੂਆ ਖੋਲਿਆ ਵਾ ਕੁੜੀ ਦੀ ਬੇਟੀ ਦੀ ਕਾਪ ਕਿਤਾਬਾਂ ਨਹੀਂ ਕਿੱਟ ਹੀ ਗਈ ਬਾਹਰ ਮੀਂਹ ਦੇ ਵਿੱਚ ਸੁੱਟ ਗਏ ਫੋਲ ਫਾਲ ਕੇ ਕਿਤਾਬਾਂ ਖਲਾਰੀਆਂ ਹੀ ਗਿਆ ਤੇ ਮੈਂ ਉਦੋਂ ਆਪਣੀ ਨਾਨੂ ਨੂੰ ਫੋਨ ਕੀਤਾ ਪੁੱਛਿਆ ਵੀ ਕਿੱਟ ਕਿੱਥੇ ਰੱਖ ਕੇ ਗਈ ਹਾਂ ਤੇ ਕੰਡੀ ਵੀ ਮੈਂ ਕਿੱਟ ਰੱਖ ਕੇ ਗਈ ਸੋਫੇ ਉੱਤੇ ਤੇ ਟੇਬਲ ਤੇ ਤੇ ਮੈਂ ਕਿੱਟ ਬਾਹਰ ਪਈ ਆ ਤੇ ਆਹ ਦਰਵਾਜ਼ਾ ਜਿਹੜਾ ਮੇਨ ਦਰਵਾਜ਼ਾ ਹੀ ਇਹ ਵੱਜਾ ਸੀਗਾ ਉਹਨਾਂ ਵਾਰੀਆਂ ਥਾਣੀ ਲੰਘ ਗਏ ਤੇ ਫਿਰ ਸਾਡੇ ਘਰ ਦੀ ਚੋਰੀ ਕੀਤੀ ਆ ਮੇਰੇ ਬੱਚੇ ਦੇ ਬੱਚੇ ਲੋ ਆ ਫੌਜ ਦੇ ਵਿੱਚ ਇਹਨਾਂ ਦਾ ਬਾਪ ਨਹੀਂ ਹੈਗਾ ਤੇ ਅਸੀਂ ਇੱਕ ਪਾਸੇ ਹੀ ਰਹਿਣਾ ਵਾ ਤੇ ਜਦੋਂ ਗਾਰਲਾ ਦਰਵਾਜ਼ਾ ਵੇਖਿਆ ਵਾ ਤੇ ਉਹਦੇ ਵਿੱਚ ਕੋਈ ਲੀਡਰ ਰਹਿ ਨਹੀਂ ਦਿੱਤਾ ਤੋ ਟੱਚ ਨਹੀਂ ਉਹ ਵੀ ਫੋਲ ਕੇ ਦੋ ਲੰਬਾਰੀਆਂ ਹੀ ਪੇਟੀ ਹੀ ਗੰਦਰ ਵੀ ਦੋ ਬੈੱਡ ਹੀ ਗੇ ਉਹ ਵੀ ਫੋਲੇ ਬਾਹਰ ਦਾ ਵੈਲੀ ਵੀ ਫੋਲਿਆ ਇੱਕ ਸਟੋਰ ਦੇ ਵਿੱਚ ਲੰਬਾਰੀ ਉਹ ਵੀ ਫੋਲੀ ਆ ਨਿਆੜਿਆਂ ਨੂੰ ਜਾਣਾ ਹੈ ਨਿਆਣੇ ਸਕੂਲ ਪੜਦੇ ਆ ਇੱਥੇ ਕਪੂਰਥਾਲੇ ਤੋਂ ਨਾ ਲਿਖਣ ਪੀ ਨਹੀਂ ਲਿਆਂਦਾ ਸੀ ਉਹਨਾਂ ਲਈ ਸਭ ਦਾ ਸਮਾਨ ਦੇ ਕੇ ਆਉਣਾ ਸੀ ਉਹ ਵੀ ਸਮਾਨ ਸਾਰਾ ਲੈ ਗਏ ਆ ਤੇ ਲਫਾਫਾ ਝਾੜ ਕੇ ਤੇ ਸੁੱਟ ਗਏ ਆ ਬਾਕੀ ਕੱਪੜੇ ਲਿਆਂਦੇ ਸੀ ਨੂਨ ਵਾਲੇ ਉਹ ਵੀ ਉਹਨਾਂ ਦੇ ਲੈ ਗਏ ਆ ਸਭ ਕੁਝ ਰਹਿਣ ਨਹੀਂ ਦਿੱਤਾ ਜਿਹੜੀ ਲੱਕੜ ਦੀ ਲੰਬਾਰੀ ਉਹਦੇ ਲੋਕ ਤੋੜੇ ਆ ਉਹਦੇ ਵਿੱਚ ਸਾਡੇ ਪੈਸੇ ਹੀ ਲੈਂਡ ਹੋ ਗਏ ਦੇ ਵਿੱਚ ਹਾਂਜੀ ਸਿਆਤਾ ਜੀ ਕਹੀ ਪੁੱਛ ਹਾਂਜੀ ਹਾਂਜੀ ਲਿਖਾਈ ਆ ਪੁਲਸ ਆਈ ਪੁਲਸ ਆਈ ਜਿੱਦਣ ਦਾ ਆ ਕੇ ਆਏ ਉਹਦਣ ਆਈ ਆ ਮੁੜਕੇ ਕੋੜਿਆ ਨੀਗਾ ਮੁੜਕੇ ਨੀ ਕਿਸੇ ਨੇ ਕੋਈ ਸੁਣਾਈ ਨਹੀਂ ਦਿੱਤੀ ਪਿਆ ਵਜੇ ਕੋਈ ਆਇਆ ਨੀਗਾ ਮੇਰਾ ਬੱਚਾ ਵਿਚਾਰਾ ਰੋਜ ਜਾਂਦਾ ਤੇ ਰੋਜ ਫਿਰ ਤੁਰ ਕੇ ਤੇ ਘਰ ਆ ਜਾਂਦਾ ਤੇ ਦੁੱਲਿਆ ਵਾਉ ਆਪਣਾ ਮਾਨ ਜਿਹੜਾ ਮੈਂ ਪੀ ਦੁਖੀ ਕੀਤਾ ਵਾ ਵੀ ਮੇਰੀ ਸੁਣਾਈ ਨਹੀਂ ਹੋਈ ਇਹਦੇ ਵਿੱਚ ਇਸ ਤਰ੍ਹਾਂ ਇਹਦੀ ਵੇਖੋ ਪੁਲਿਸ ਵਾਲਾ ਸਭ ਤੋਂ ਪਹਿਲਾਂ ਫੌਰੀ ਕਾਰਵਾਈ ਤੇ ਪੁਲਿਸ ਵਾਲੇ ਇਹ ਬਣਦੀ ਕਿ ਪਰਚਾ ਦਰਜ ਕਰਨਾ ਪਰਚਾ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕਰਨੀ ਤੇ ਜੋ ਵੀ ਸਾਨੂੰ ਇਹਦੇ ਵਿੱਚ ਤੱਤ ਸਾਹਮਣੇ ਆਉਣਗੇ ਜੋ ਵੀ ਕਲੂ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਅਸੀਂ ਕੈਮਰੇ ਵਗੈਰਾ ਚੈੱਕ ਕੀਤੇ ਆ ਕੈਮਰੇਾਂ 'ਚ ਕਿਤੇ ਵੀ ਕੋਈ ਫੁਟੇਜ ਨਹੀਂ ਆਈ। ਕਿਉਂਕਿ ਇਹ ਇਹ ਲੇਡੀ ਪ੍ਰਵੀਨ ਕੌਰ ਨੇ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ ਉਹਨਾਂ ਦੇ ਹਸਬੰਦ ਆਰਮੀ 'ਚ ਨੇ ਤੇ ਸਿਰੇ ਆ ਕੇ ਦੇਖਦੇ ਨੇ ਵੀ ਘਰ ਚੋਰੀ ਹੋਈ ਆ। ਪੁਲਿਸ ਨੇ ਆਪਣੀ ਕਾਰਵਾਈ ਕੀਤੀ ਆ ਜੀ ਪਰਚਾ ਦਰਜ ਕੀਤਾ ਕਿਉਂਕਿ ਕੁਝ ਟਾਈਮ ਪਹਿਲਾਂ ਇਹ ਆਪਣੇ ਲੈਵਲ ਤੇ ਚੋਰੀ ਦੀ ਭਾਲ ਕਰਦੇ ਰਿਹਾ। ਕੁੱਲ ਮਲਿਤੀ ਜਿਹੜੀ ਆ ਕੋਈ ਕਰੀਬ 3 ਲੱਖ ਦੀ ਆ ਜੀ। ਤੇ ਬਾਕੀ ਪੁਲਿਸ ਲੱਗੀ ਹੋਈ ਹੈ ਜੀ ਆਪਣਾ ਕੰਮ ਕਿਉਂਗਾ ਕਿਸੇ ਵੇਲੇ ਕੋਈ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਟਾਈਮ ਤੇ ਲੱਗਦਾ ਹੀ ਹੈ ਜੀ ਕਿਉਂਕਿ ਸਾਡੇ ਕੋਲ ਹੋਰ ਤਾਂ ਕੋਈ ਸੋਰਸ ਨਹੀਂ ਹੁੰਦਾ ਸਾਡੇ ਕੋਲ ਤਾਂ ਇੱਕ ਸਿਰਫ ਟੈਕਨੀਕਲ ਸੋਰਸ ਹੁੰਦੇ ਆ ਟੈਕਨੀਕਲ ਸੋਰਸੇ ਜਾਵਾਂਗੇ ਕੈਮਰਿਆਂ ਦੇ ਵਿੱਚ ਕੁਝ ਆਇਆ ਨਹੀਂ ਆ ਬਾਕੀ ਡੰਪ ਵਗੈਰਾ ਉੱਥੇ ਚੁਕਾਇਆ ਹੈ ਟੈਲੀਫੋਨ ਦਾ ਜੋ ਵੀ ਸਾਹਮਣੇ ਆਏਗਾ ਉਹਦੇ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ